ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮਰਹੂਮ ਉਸਤਾਦ ਦਿਲਸ਼ਾਦ ਅਖ਼ਤਰ ਜੀ ਨੂੰ ਯਾਦ ਕਰਦੇ ਹਾਂ, ਉਹਨਾਂ ਨੂੰ ਨਿੱਕੀ ਜਿਹੀ ਸ਼ਰਧਾਂਜਲੀ ਦੇ ਰਹੇ ਹਾਂ। ਉਮੀਦ ਕਰਦਾ ਪਸੰਦ ਕਰੋਗੇ।
ਹੋ ਮਨ ਵਿੱਚ ਵਸਦਾ ਸੱਜਣਾ ਓਏ ਰਹਿਣਾ, ਅੱਖੀਆਂ ਤੋਂ ਦੂਰ ਤੂੰ ਕੀ ਜਾਣੇ ਸੱਜਣਾ ਮੈਂ ਇੱਥੇ ਕਿੰਨੀ ਮਜਬੂਰ। ਮਨ ਵਿੱਚ ਵਸਦਾ ਸੱਜਣਾ ਓਏ ਰਹਿਣਾ, ਅੱਖੀਆਂ ਤੋਂ ਦੂਰ ਤੂੰ ਕੀ ਜਾਣੇ ਸੱਜਣਾ ਮੈਂ ਇੱਥੇ ਕਿੰਨੀ ਮਜਬੂਰ। ਮਨ ਵਿੱਚ ਵਸਦਾ ਹੋ ਇੱਕ ਤੂੰ ਹੀ ਸੈਂ ਸਾਡਾ, ਤੂੰ ਵੀ ਮੋੜ ਗਏ ਓ ਮੁਖ। ਹੋ ਲਾਇਆ ਨਿੱਕੀ ਜਿੰਨੀ ਜਿੰਦ ਨੂੰ ਪਹਾੜ ਜਿੱਡਾ ਦੁੱਖ, ਯਾਦ ਤੇਰੀ ਬਣ ਗਈ ਸੱਜਣਾ ਓਏ ਸਾਡੇ ਸੀਨੇ 'ਚ ਨਸੂਰ। ਮਨ ਵਿੱਚ ਵਸਦਾ ਸੱਜਣਾ ਓਏ ਰਹਿਣਾ, ਅੱਖੀਆਂ ਤੋਂ ਦੂਰ ਤੂੰ ਕੀ ਜਾਣੇ ਸੱਜਣਾ ਮੈਂ ਇੱਥੇ ਕਿੰਨੀ ਮਜਬੂਰ। ਮਨ ਵਿੱਚ ਵਸਦਾ ਹੋਇ ਆਪ ਕਾਹਦਾ ਸੀ ਤੂੰ ਆਉਣਾ, ਜਾ ਕੇ ਖੱਤ ਵੀ ਨਾ ਪਾਇਆ। ਭੁੱਲ ਜਾਣ ਵਾਲਿਆ ਵੇ ਜਾਵੇਂ ਨਾ ਭੁਲਾਇਆ। ਮੈਂ ਵੀ ਰੋਵਾਂ ਤੂੰ ਵੀ ਹੈ ਕੱਲਾ, ਰੋਂਦਾ ਹੋਵੇਂਗਾ ਜ਼ਰੂਰ। ਮਨ ਵਿੱਚ ਵਸਦਾ ਸੱਜਣਾ ਓਏ ਰਹਿਣਾ, ਅੱਖੀਆਂ ਤੋਂ ਦੂਰ ਤੂੰ ਕੀ ਜਾਣੇ ਸੱਜਣਾ ਮੈਂ ਇੱਥੇ ਕਿੰਨੀ ਮਜਬੂਰ। ਮਨ ਵਿੱਚ ਵਸਦਾ।
ਦੋਸਤੋ, ਵਧੀਆ ਲੱਗਿਆ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰੋ। ਧੰਨਵਾਦ ਸਾਰਿਆਂ ਦਾ।